ਐਕਟੀਵਿਟੀ ਦੱਸਦੀ ਆ ਵੀ ਜੰਗ ਲੱਗਣੀ ਹੈ ਕੱਲ ਨੂੰ, ਰਾਸ਼ਨ ਪਾ ਲਓ। ਜਿਹੜੇ ਮਾੜੇ ਕਰਦੇ ਆ, ਉਹ ਨਰਕ ਵੀ ਭਰਦੇ ਆ।
Guys, welcome back to channel Aman Cheema vlogs ਤੇ ਤੁਹਾਡਾ ਸਾਰਿਆਂ ਤੋਂ
ਆ ਕੀ ਆ ਕੀ ਆ, ਨਹੀਂ ਆ ਕੀ ਆ?
ਆਪਾਂ ਬਿਲਕੁਲ ਠੀਕ ਆ। ਤਾਂ ਦੋਸਤੋ ਨੂੰ ਹੁਣੇ ਹੁਣੇ ਬੁਖਾਰ ਚੜ ਗਿਆ, ਵਲੋਗ ਐਂਡ ਕਰਕੇ ਹਟੇ ਆ।
ਬੈਠੇ ਬੈਠੇ ਐਂਡ ਥੋੜੀ ਕਰਕੇ ਤੇ ਗਏ, ਸ਼ੁਰੂ ਕੀਤਾ ਵਾ।
ਪਿਛਲਾ
ਯਾਰ ਦੇ ਹਾਏ ਹਾਏ।
ਗੋਲੀ ਹੱਥ ਲਈ ਨਹੀਂ ਗਈ।
ਗੋਲੀ ਕਾਹਨੂੰ, ਉਹਦੀ ਚੁੰਡੀ ਲਾ ਕੇ ਪਾਣੀ ਵਾਲੇ ਗਲਾਸ ਚ ਪਾਤੀ। ਪਰ ਰੀਤ, ਪਾਣੀ ਨਿਕਲ ਜਾਣਾ, ਪਾਣੀ ਪੀ ਲੈ ਪਹਿਲਾਂ, ਪਾਣੀ ਪੀ ਜਾ।
ਵਾਲਾਂ ਦਾ ਪਾਣੀ ਪੀਓਗੀ? ਆਏ ਹਾਏ। ਗੰਦੀ।
ਕੋਈ ਨਾ ਕੋਈ ਨਾ ਰੀਤ, ਪੀ ਜਾ, ਪੀ ਜਾ।
ਛਾਲੇ ਹੋ ਜਾਣਗੇ।
ਪਤਾ ਜਦੋਂ ਮੈਕਸੀਕੋ ਜਾਂਦੇ, ਉੱਥੇ ਜਾਂਦੇ ਆ ਦੂਸਰਾ ਡੌਂਕੀ ਲਾ ਕੇ, ਉਦੋਂ ਜੁੱਤੀਆਂ ਉਹਦੇ ਵਾਲਾ ਪਾਣੀ ਵੀ ਪੀ ਜਾਂਦੇ ਆ, ਉਹ ਮੱਛੀਆਂ ਵਾਲਾ ਕੀ ਗੰਦਾ ਮੰਦਾ ਪਾਣੀ ਵੀ।
Thank you. ਤਾਂ ਉਹਨਾਂ ਨੂੰ 40 ਲੱਖ ਰੁਪਏ ਲਾਇਆ ਅਗਲੇ ਨੇ, ਮਾੜੀ ਮੋਟੀ ਗੱਲ ਅੱਜ ਵੀ 1 ਰੁਪਏ ਦੀ ਚੁੰਡੀ ਨਹੀਂ।
40 ਲੱਖ ਲਾਇਆ ਧੱਕੇ ਖਾਣ ਲਈ।
ਹਾਂ
ਧੱਕੇ ਖਾਣ ਲਈ ਨਹੀਂ, ਫਿਰ ਬਾਅਦ ਚ ਜਿਹੜਾ ਬੰਦਾ ਪਹੁੰਚ ਜਾਂਦਾ।
ਹਾਂ, ਬਾਅਦ ਚ ਕੁਛ ਨਹੀਂ ਹੁੰਦਾ, ਬਾਹਰ ਕੁਛ ਵੀ ਨਹੀਂ ਹੈਗਾ, ਸਭ ਕੁਛ ਇੱਥੇ ਹੀ ਆ ਜੇ ਬੰਦਾ ਵਧੀਆ ਕਰੇ।
ਹਾਂ, ਜਿਹੜੀ ਵਧੀਆ ਇੰਜੋਇਮੈਂਟ ਵਾਲੀ ਲਾਈਫ ਆ ਨਾ, ਉਹ ਇੰਡੀਆ 'ਚ ਆ।
ਹਾਂ,
ਮੈਨੂੰ ਕੋਈ ਫ੍ਰੀ ਲੈ ਜੇ, ਮੈਂ ਤਾਂ ਨਾ ਜਾਵਾਂ।
ਸਹੀ ਗੱਲ।
ਮੈਨੂੰ ਕੋਈ ਕਹਿ ਦੇਣਾ ਵੀ ਇੰਨੇ ਵੇਲੇ ਲੱਗਣੇ, ਮੈਂ ਜਾਵਾਂ।
ਮੈਨੂੰ ਇੰਨੇ ਵਾਰੀ ਆਫਰ ਆਈ ਆ, ਮੈਂ ਹਰ ਵਾਰੀ ਨਾ ਕੀਤੀ ਆ ਵੀ ਮੈਂ ਨਹੀਂ ਜਾਣਾ।
ਮੈਂ ਤਾਂ ਆਪ ਜਾਵਾਂ।
ਬਾਹਰ ਕੁਛ ਨਹੀਂ, ਉਹਨਾਂ ਕਿ ਇੱਥੇ ਵੀ ਖਵਾ ਕੇ ਬੰਦਾ ਆਰਾਮ ਨਾਲ ਖਾ ਸਕਦਾ।
ਮੈਨੂੰ ਕਈ ਵਲੌਗ ਵੀ ਦੇਖਦੇ ਹੋਣਗੇ ਜਿਨ੍ਹਾਂ ਨੂੰ ਪਤਾ ਇਸ ਗੱਲ ਦਾ ਕਿ ਮੈਨੂੰ ਇੰਨੇ ਵਾਰੀ ਆਫਰ ਕੀਤਾ।
ਹਾਂ।
ਇੱਕ ਬੰਦੇ ਨੇ ਕੈਨੇਡਾ ਨੂੰ ਕੀਤਾ ਸੀ, ਇੱਕ ਨੇ ਆਸਟ੍ਰੇਲੀਆ ਨੂੰ ਕੀਤਾ ਸੀ।
ਹੂੰ।
ਪਰ ਜਿਹੜਾ ਵੀ ਬੰਦਾ ਮੈਨੂੰ ਆਫਰ ਕਰਦਾ, ਮੈਂ ਅਗਲੇ ਨੂੰ ਕਹਿੰਦੀ ਆ, ਮੈਨੂੰ ਚਾਹੇ ਤੁਸੀਂ ਫ੍ਰੀ ਲੈ ਜਾਓ ਨਾ, ਮੈਂ ਤਾਂ ਵੀ ਨਾ ਜਾਵਾਂ।
ਹਾਂ, ਤਾਂ ਵੀ ਨਾ ਜਾਈਏ, ਅਸੀਂ ਆਦਾ ਪੰਜਾਬ ਨਹੀਂ ਛੱਡਣਾ ਚਾਹੁੰਦੇ।
ਹਾਂ, ਇੰਡੀਆ ਨਹੀਂ ਛੱਡਣਾ ਚਾਹੀਦਾ, ਆਪਣਾ ਆਪਣਾ ਦੇਸ਼ ਆਪਣਾ ਹੀ ਹੈ।
ਹਾਂ, ਆਪਣਾ ਹੀ ਹੈ, ਸਹੀ ਗੱਲ।
ਕੱਲ ਨੂੰ ਜੰਗ ਸ਼ੁਰੂ ਹੋ ਜਾਣੀ ਹੈ ਗਾਇਸ।
ਆਹੋ,
ਇਹ ਸੱਚੀ ਸੱਚੀ।
ਹਾਂ,
ਆਪਣਾ ਸ਼ੇਰ ਵੀ ਆ।
ਆਪਣਾ ਸ਼ਹਿਰ ਵੀ ਅਲਰਟ ਆ।
ਆਪਣਾ ਵੀ ਅਲਰਟ ਹੋ ਗਿਆ ਸ਼ਹਿਰ।
ਲੁਧਿਆਣਾ ਹੈ।
ਹਾਂ,
ਆਪਾਂ ਨਹੀਂ ਬਚਦੇ।
ਭਾਈ, ਜੇ ਜੰਗ ਲੱਗ ਗਈ ਆਪਾਂ ਫੇਰ
ਮੈਂ ਤਾਂ ਐਂ ਕਰਕੇ ਬੰਬ ਫੜ ਲੈਣਾ, ਇੱਥੇ ਪਾਓ।
ਇੱਥੇ ਪਾਓ, ਝੋਲੀ ਚ ਪਾਓ।
ਝੋਲੇ ਚ ਪਾਓ। ਅਗਲੇ ਸ਼ਗਨ ਪਵਾਉਂਦੇ ਆ, ਬੰਬ ਪਵਾਉਂਦੇ।
ਰਾਤ ਹੈ, ਇਹਨੇ ਸ਼ਗਨ ਨਹੀਂ ਪਵਾਉਣਾ, ਇਹਨੇ ਬੰਬ ਹੀ ਪਵਾਉਣੇ ਆ।
ਬੰਬ ਪਵਾਉਣੇ।
ਫਿਰ ਸਹੁਰਿਆਂ ਦੇ ਘਰ ਜਾ ਕੇ ਚਲਾਉਣੇ ਆ।
ਮੈਂ ਲੈਂਦੇ ਵਾਲੇ ਲੋ ਬੰਬ ਸ਼ਗਨ ਪਵਾਉਣਾ ਬੰਬਾਂ ਦਾ।
ਆਏ, ਬੰਬਾਂ ਦਾ ਸ਼ਗਨ ਪਾਉਣਾ। ਉਹ ਰਾਤ ਨਾ ਉਹ ਕਾਕੇ ਦੀ ਮੰਮੀ ਆਈ ਦੀ, ਅੰਦਰ ਆਈ, ਹਾਂ ਮਾਸੀ ਅੰਦਰ ਆਉਣਾ ਕਿ? ਕਹਿੰਦਾ ਗੋਲੀ ਚਲਾਵਾਂ? ਸਾਈਡ ਤੇ ਖੜ ਕੇ ਗੇਟ ਦੇ ਨਾਲ। ਉਹ ਕਹਿੰਦੀ, ਮੈਂ ਕਿਹਾ ਰਹਿਣ ਦੇ, ਮਾਸੀ ਨੂੰ ਗੋਲੀ ਨਾਲ ਕੁਛ ਨਹੀਂ ਹੋਣਾ, ਬੰਬ ਨਾ ਉੱਡੋਗੇ।
ਸਹੀ ਗੱਲ।
ਕਹਿੰਦਾ ਮਾਸੀ ਜਦੋਂ ਬੰਬ ਡਿੱਗਿਆ ਨਾ ਫਿਰ ਆਏ ਕਰ ਲਈ। ਕਹਿੰਦਾ ਮੇਰੇ ਕੋਲੇ ਆ ਜੇ ਆਏ ਕਰਕੇ। ਬੰਬ ਤਾਂ ਆਏ ਕਰਦਾ ਜਿਵੇਂ ਸਬੂਤਾ ਹੀ ਡਿੱਗ ਪੈਣਾ।
ਚਲੋ ਫਿਰ ਆਗੇ ਕੋਈ ਐਕਟੀਵਿਟੀ ਦੱਸੋ ਕੀ ਕਰਨਾ।
ਆਹੋ, ਸਹੀ ਗੱਲ ਆ।
ਐਕਟੀਵਿਟੀ ਦੱਸਦੀ ਆ ਵੀ ਜੰਗ ਲੱਗਣੀ ਹੈ ਕੱਲ ਨੂੰ, ਰਾਸ਼ਨ ਪਾ ਲਓ।
ਸਹੀ ਗੱਲ ਆ।
ਹਾਂ, ਉਹ ਪਤਾ ਕਈ ਆਪਣੇ ਉਧਰ ਜਿਹੜੇ ਪਿੰਡ ਨੇ ਨਾ, ਮੁੱਲਾਂਪੁਰ ਤੋਂ ਉਧਰਲੀ
ਚਲ
ਅੰਮ੍ਰਿਤਸਰ ਵਾਲੇ, ਹਾਂ, ਕਹਿ ਰਹੇ ਨੇ।
ਸਾਈਡ ਹਲਵਾਰਾ ਉੱਥੇ ਨੇੜੇ ਆ ਨਾ, ਛਾਉਣੀ ਆ ਉੱਥੇ, ਉਧਰਲੇ ਪਿੰਡਾਂ ਨੂੰ ਤਾਂ ਅਲਰਟ ਕਰਤਾ।
ਹੂੰ ਹੂੰ।
ਲਾਈਟਾਂ ਬੰਦ ਕਰੋ।
ਆਹੋ, ਇਹਦੇ ਪਾਪਾ ਕਹਿੰਦੇ ਕੱਲ ਨੂੰ ਨਾ ਲਾਈਟਾਂ ਬੰਦ ਕਰਕੇ ਸੌਣਾ ਵਾ, ਤੁਹਾਨੂੰ ਮੈਸੇਜ ਆ ਗਿਆ ਵਾ। ਮੈਂ ਕਿਹਾ ਕਿਉਂ? ਕਹਿੰਦੇ ਕੱਲ ਨੂੰ ਬੰਬ ਡਿੱਗਣੇ ਆ। ਮੈਂ ਕਿਹਾ ਅੱਛਾ। ਮੈਂ ਕਿਹਾ ਅਸੀਂ ਤਾਂ ਲਾਈਟਾਂ ਜਗਾ ਕੇ ਸੌਣਾ ਵੀ ਪਹਿਲਾਂ ਇੱਥੇ ਸਿੱਟੋ।
ਹਾਂ, ਮੈਂ ਸਭ ਤੋਂ ਵੱਧ ਦੁਖੀ ਆ।
ਮੈਂ ਸਭ ਤੋਂ ਵੱਧ ਦੁਖੀ ਆ। ਦੇਖ ਤਾਂ ਲੈ, ਹਜੇ ਸਿਰ ਚ ਪੂਣੀ ਨਹੀਂ ਕੱਤੀ, ਇਹ ਸਭ ਤੋਂ ਵੱਧ ਦੁਖੀ ਹੈ।
ਇਹ ਦੁਖੀ।
ਦੁਖੀ ਦੁਖੀ
ਨਹੀਂ, ਮੈਂ ਕਿਹਾ ਦੁਨੀਆ ਇੰਨੀ ਦੁਖੀ ਹੈ ਨਾ ਬਈ ਹਰ ਬੰਦਾ ਕਹਿੰਦਾ ਲਾਈਟ ਜਗਾ ਕੇ ਸੌਂ ਸਾਲਾ ਇੱਥੇ ਸੁੱਟੋ।
ਹਾਂ, ਸਹੀ ਗੱਲ ਹੈ। ਏਦਾਂ ਹੀ ਸੁੱਟੋ।
ਠਾ ਠਾ ਹੋ ਜੇ, ਬਾਅਦ ਚ ਹੀ ਪਤਾ ਲੱਗੇ ਉੱਠ ਕੇ ਵੀ ਸਵਰਗਾਂ ਚ ਕਿ ਨਰਕਾਂ ਚ।
ਉੱਠ ਕੇ ਕੀ ਪਤਾ ਲੱਗਣਾ?
ਨਹੀਂ, ਉੱਠ ਕੇ ਕੀ ਪਤਾ ਲੱਗਣਾ? ਕੁਛ ਨਹੀਂ ਪਤਾ, ਸਦਾ ਲਈ ਉੱਠ ਜਾਣਾ ਬੰਦੇ ਨੇ।
ਹਾਂ, ਫਿਰ ਪਤਾ ਉੱਠ ਕੇ ਲੱਗੂਗਾ ਨਾ ਵੀ ਨਰਕਾਂ ਚ ਕਿ ਸਵਰਗਾਂ ਚ।
ਆਹੋ, ਫਿਰ ਤਾਂ ਸੌ ਹੀ ਜਾਣਾ ਪੱਕਾ ਹੀ। ਹਾਂ, ਨਰਕਾਂ ਚ ਕਿ ਸਵਰਗਾਂ ਚ ਪਤਾ ਨਹੀਂ ਇਹ ਤਾਂ ਵੀ ਕਿੱਥੇ ਜਾਣਾ।
ਨਰਕ ਸਵਰਗ ਤਾਂ ਇੱਥੇ ਹੀ ਆ, ਕਿਤੇ ਨਹੀਂ ਹੈਗੇ।
ਹਾਂ, ਉੱਤੇ ਤਾਂ ਨਹੀਂ ਹੈਗਾ ਨਰਕ ਸਵਰਗ, ਇੱਥੇ ਹੀ ਹੈ।
ਚੱਲ ਕੋਈ ਨਹੀਂ, ਦੇਖ ਲਾਂਗੇ।
ਇੱਥੇ ਹੀ ਆ।
ਬੰਬ ਤਾਂ ਡਿੱਗੇ, ਫੇਰ ਦੇਖਦੇ ਆ।
ਹਾਏ, ਬੰਬ ਡਿੱਗੂਗਾ। ਹਾਏ, ਕਿ ਤੈਨੂੰ ਕਿੰਨਾ ਬੁਖਾਰ ਹੋ ਗਿਆ।
ਬਾਹਲੇ ਜਦੋਂ ਮਰ ਗਏ ਉਦੋਂ ਤਾਂ ਚਾਹੇ ਨਰਕ 'ਚ ਭੇਜ ਚਾਹੇ ਸਵਰਗ 'ਚ, ਕੋਈ ਮੈਟਰ ਹੀ ਨਹੀਂ ਕਰਦਾ।
ਆਹ ਹੁਣ ਹੈ ਅਸਲੀ ਜੀਣ ਦਾ ਮਜ਼ਾ ਤਾਂ ਹੁਣ ਹੈ।
ਮੈਟਰ ਤਾਂ ਹੋਣਾ ਨਾ ਵੀ।
ਹੁਣ ਚੰਗੇ ਕੰਮ ਕਰੋ।
ਹਾਂ।
ਹੁਣ ਚੰਗੇ ਕੰਮ ਕਰੋ, ਲੋਕੀ ਤਾਂ ਮਾੜੇ ਕਰੀ ਜਾਂਦੇ ਆ।
ਨਰਕ ਵੀ ਬਥੇਰੇ ਭਰੀ ਜਾਂਦੇ ਆ।
ਲੋਕੀ ਤਾਂ ਮਾੜੀ ਕਰਦੇ ਆ, ਲੋਕੀ ਤਾਂ ਮਾੜੀ ਕਰਦੇ ਆ।
ਹਾਂ।
ਜਿਹੜੇ ਮਾੜੇ ਕਰਦੇ ਆ, ਉਹ ਨਰਕ ਵੀ ਭਰਦੇ ਆ।
ਚਲ ਤੇ ਦੋਸਤੋ, ਅੱਜ ਤਾਂ ਬੰਬਾਂ ਦੀਆਂ ਗੱਲਾਂ ਹੋ ਰਹੀਆਂ ਨੇ।
ਅਸੀਂ ਨਹੀਂ ਕਰਦੇ। ਹੁਣ ਅਸੀਂ ਲੋਕਾਂ ਵੱਲ ਥੋੜੀ ਆ, ਅਸੀਂ ਲੋਕਾਂ ਵਰਗੇ ਥੋੜੀ ਆ।
ਆਹੋ, ਚੱਲ ਠੀਕ ਆ ਦੋਸਤੋ, ਹੁਣ ਬੰਬਾਂ ਦੀਆਂ ਗੱਲਾਂ ਚੱਲ ਪਈਆਂ, ਹੁਣ ਆਪਾਂ ਰੁਕ ਕੇ ਮਿਲਦੇ ਆ।
ਲੋਕ ਸਾਡੇ ਵਰਗੇ ਹੋ ਜਾਣ। ਹੁਣ ਬੰਬ ਚਲਾ ਕੇ ਮਿਲਦੇ ਆ।
ਮੈਨੂੰ ਤਾਂ ਚੱਕ ਖਾ ਲਓ।
ਗਾਇਸ,
ਗਾਇਸ, ਕਹਿੰਦੇ ਕੋਕਰੋਚ ਆ ਗਿਆ ਆ। ਮੰਮੀ ਦੇ ਪਤਾ ਨਹੀਂ ਮੇਰੇ ਪਿੱਛੇ ਖੜੇ ਕੀ ਕਰਦੇ ਪਏ ਆ। ਗਾਇਸ, ਮੈਂ ਮੰਮੀ ਦੇ ਗਲਤੀ ਨਾ ਗਾਇਸ, ਤੂੰ ਮੂੰਹ 'ਚ ਕੈਮਰਾ ਮਾਰ ਦੇ। ਗਾਇਸ, ਮੈਂ ਗਲਤੀ ਨਾਲ ਮੰਮੀ ਦੇ ਪੈਰ ਤੇ ਛਾਲ ਮਾਰਤੀ। ਮੇਰੀ ਨਾਲ ਕੋਈ ਗਲਤੀ ਨਹੀਂ ਹੈਗੀ, ਇਹ ਪਿੱਛੇ ਖੜੇ ਕਰਦੇ ਆ। ਗਾਇਸ, ਆ ਕੀ ਹੋ ਗਿਆ?
ਹੈ ਨੇ ਹੱਥ ਨਾ ਲਾ, ਹੱਥ ਮੈਂ ਆਪ ਨਾ ਲਾ ਲਵਾਂ।
ਮੈਨੂੰ ਹਾਸਾ ਆਉਂਦਾ ਸਾਲਾ, ਮੇਰੇ ਪਿੱਛੇ ਖੜਾ ਕੀ ਕਰਦਾ ਪਿਆ ਤੂੰ?
ਹੁਣ ਕੋਕਰੋਚ ਵਾਲੀ ਦੇਖੀ ਜਾ। ਉਹ ਦੇਖੋ ਗਾਇਸ, ਕੋਕਰੋਚ ਪਿਆ।
ਨੀ ਕੋਕਰੋਚ ਤੈਨੂੰ ਖਾ ਚੱਲਿਆ ਸੀ। ਤੂੰ ਮੈਨੂੰ ਝਾੜੂ ਫੜਾ ਦੇ, ਲੈ ਮੈਂ ਉਹੀ ਮਾਰ ਦਿੰਦੀ ਉਹਨੂੰ।
ਤੇ ਮਾਰ ਤੇ ਤੇਰਾ ਫੁੱਫੜ ਮੇਰੇ ਪੈਰ ਤੇ ਚੜ੍ਹ ਜਾਂਦਾ। ਆਪ ਨੂੰ ਚੂਹੀ ਤੋਂ ਕਿੰਨਾ ਡਰ ਲੱਗਦਾ ਵਾ। ਉਹ ਕੋਸੋਂ ਮੀਲ ਦੂਰ ਚੂਹੀ ਜਾਂਦੀ ਹੋਊਗੀ, ਉਹ ਉੱਥੇ ਨਾ।
ਫਿਰ ਜੇ ਤੂੰ ਇਹ ਤੋਂ ਡਰਦਾ ਵਾ, ਤੂੰ ਇਹਦੇ ਨਾਲ ਪੰਗੇ ਕਿਉਂ ਲੈਂਦਾ ਵਾ?
ਫਿਰ ਤੁਸੀਂ ਡਰਨਾ ਸੀ।
ਮੈਂ ਤਾਂ ਕੋਈ ਡਰਦੀ ਨਹੀਂ, ਮੈਂ ਤਾਂ ਖੜੀ ਸੀ ਆਰਾਮ ਨਾਲ।
ਤੂੰ ਮੇਰੇ ਅੱਗੇ ਇੱਥੇ ਖੜਾ ਕੀ ਕਰਦਾ ਪਿਆ ਐ? ਅੱਡੀਆਂ ਪੰਪਾਂ ਤੇ ਖੜਾ ਨਾ। ਹੁਣ ਮੈਂ ਤਾਂ ਇੱਥੋਂ ਕੋਕਰੋਚ ਮੇਰੇ ਪੈਰ ਕੋ ਆ ਗਿਆ।
ਮੇਰੇ ਤਾਂ ਉਂਗਲ ਲੱਗਦਾ ਤੂੰ ਤੋੜਤੀ ਐ।
ਇੰਨੇ ਨਾਲ ਉਂਗਲ ਜਿਹਾ ਟੁੱਟਣ ਲੱਗ ਗਿਆ।
ਮਨਿੰਦਰ, ਉਹ ਪੂਰੀ ਉਹਦੇ ਉੱਤੇ ਨਾ ਉਹ ਬੰਨੀ ਦੇ ਵਿੱਚ ਆਹ ਚੀਜ਼ ਵੜ ਗਈ ਆ ਹਾਲੀ।
ਇੰਨੇ ਨਾਲ ਤਾਂ ਉਂਗਲ ਟੁੱਟਣ ਲੱਗ।
ਤੇ ਪਟਾਕੇ ਦੇਖਿਆ ਕਿਵੇਂ ਪਏ ਜਦੋਂ ਨੇ ਮੇਰੇ ਤੇ ਛਾਲ ਮਾਰੀ। ਤੈਨੂੰ ਕੀ ਸੁਣਨੀ ਆ ਮੈਂ?
ਜਦੀ ਤਾਂ ਮੈਂ ਛਾਲ ਮਾਰਤੀ, ਪਿੱਛੇ ਹੋ ਗਿਆ ਵਾਂ। ਇੱਕ ਮਿਲੀ ਸੈਕਿੰਡ ਵੀ ਪੈਰ ਤੇ ਨਹੀਂ ਰਹੂੰਗਾ।
ਮਨਿੰਦਰ, ਇੱਕ ਸੈਕਿੰਡ ਦਾ ਬਹੁਤ ਕੁਛ ਹੋ ਜਾਂਦਾ ਵਾ।
ਦੇਖੋ ਤਾਂ ਤੁਸੀਂ ਨਿਕਲਣਾ ਰੋਣ ਲੱਗ ਗਏ, ਤੁਹਾਡੇ ਤਾਂ ਇੰਨੀ ਕੁ ਲੱਗੀ। ਮੇਰੇ ਇੱਕ ਵਾਰੀ ਗੁਰਦੁਆਰੇ ਗਏ ਸੀ, ਮੈਂ ਏਦਾਂ ਕਰਕੇ ਬੈਠਾ, ਮੇਰੇ ਇੱਥੇ ਪੈਰ ਤੇ ਕੋਈ ਪੈਰ ਰੱਖ ਗਿਆ ਕਰਕੇ ਠਾਂ।
ਇੱਕ ਦੱਬਣਾ ਆਰਾਮ ਨਾਲ ਨਾਰਮਲ ਦੱਬਣਾ ਉਹ ਗੱਲ ਅਲੱਗ ਆ, ਤੂੰ ਤਾਂ ਛਾਲ ਐਡੀ ਐਡੀ ਉੱਚੀ ਛਾਲ ਮਾਰੀ ਐ ਕਰਕੇ।
ਯਾਰ ਗਲਤੀ ਨਾਲ ਵੱਜੀ ਆ ਮੰਮਾ ਉਹ ਤਾਂ। ਤੁਸੀਂ ਮੈਨੂੰ ਤਾਂ ਕਸੂਰ ਕੱਢੋ ਵੀ ਮੈਂ ਜਾਣ ਕੇ ਛਾਲ ਮਾਰੀ ਆ ਵੀ ਤੁਸੀਂ ਖੜੇ ਹੋਏ, ਮੈਂ ਕਿਹਾ ਦੇ ਲੈ ਕਿਹੜਾ। ਤੂੰ ਬਲੌਕ ਕਿੱਦਾਂ ਬਣਾਉਣੀ ਪਈ ਆ? ਕਿੱਥੇ ਇੱਥੇ ਵੱਜਿਆ?
ਹੱਥ ਨਾ ਲਾ ਨੰਨੇ।
ਦੇਖਣ ਤਾਂ ਤੇ ਵੱਜੀ ਕਿੱਥੇ ਫਿਰ?
ਨੰਨੇ ਹੱਥ ਨਾ ਲਾ। ਆ ਚੀਜ਼ ਤੇ ਵੱਜੀ ਆ, ਆ ਤਿੰਨ ਉਂਗਲਾਂ ਦੇ ਵਿੱਚ ਘਰ ਨੇ ਇੱਥੇ ਵੱਜੀ ਸੀ। ਆ ਇੱਥੇ ਗੂਠੇ ਦੇ ਵਿੱਚ ਸੈਂਟਰ 'ਚ ਜ਼ਿਆਦਾ ਲੱਗ ਗਈ।
ਛੱਡ, ਰੁਕ ਜਾ ਫਿਰ, ਜੇ ਹੱਥ ਲਾਉਣ ਦੇ।
ਮੈਨੂੰ ਤਾਂ ਲਾ ਲੈਂਦੇ, ਮੈਨੂੰ ਲਾ ਲੈਂਦੇ।
ਕੁਛ ਅੜਕਦਾ ਤੇ
ਇੱਕ ਨਾ ਮਾੜੀ ਜੀ ਨੇ ਚੀਕ ਨਾ ਮਾੜੀ ਮਾੜੀ ਜੀ ਦੱਬ ਕੇ ਦੇਖ ਲੈਂਦੇ।
ਕੀ ਦਰਦ ਨਹੀਂ ਹੁੰਦੀ? ਮੁੱਦਾ ਤੇ ਰੋਈ ਕਾਹਤੋਂ ਜਾਣਾ ਫਿਰ?
ਡਰਾਮੇ ਕਰਦਾ, ਡਰਾਮੇ ਕਰਦਾ।
ਹੁਣੇ ਉਂਗਲ ਦੱਬਦੀ ਫਿਰ ਆਉਂਦਾ ਨਹੀਂ ਪਿਆ। ਸਾਲੇ ਵੱਜੀ ਕਿੱਥੇ ਆ? ਹੈਗੀ ਆ ਨਹੀਂ ਛੱਡੀ। ਹਾਂ ਹੈਗੀ ਤਾਂ ਹੈਗੀ ਆ, ਉਹਦੀ ਹੱਡੀ ਤਾਂ ਹੈਗੀ ਆ।
ਆ ਹੈਗੀ ਆ ਵੀ ਹੱਡੀ।
ਉਹਦਾ ਹੈਗੇ ਨੇ ਗੂਠੇ ਤਾਂ ਹੈਗੇ ਆ ਮੰਮੀ।
ਦਰਦ ਕਿਉਂ ਨਹੀਂ ਹੁੰਦੀ? ਆਹ ਗੋਠਾ ਦੱਬ ਕੇ ਦੇਖ।
ਉਹ ਸਾਲੇ ਤੂੰ ਏਦਾਂ- ਹਾਂ ਹਾਂ ਵੱਜੀ ਆ, ਹੈਗੀ ਆ ਹੈਗੀ ਆ ਹੈਗੀ ਆ, ਦਰਦ ਮਤਲਬ ਹੈਗੀ ਆ ਹੈਗੀ ਆ। ਤੂੰ ਕਹੋ ਗਲਤੀ ਨਾਲ ਨੱਪਦੇ ਹੋਏ ਸੀਗੇ। ਨਹੀਂ, ਇੱਥੇ ਵੱਜੀ ਆ, ਇੱਥੇ।
ਲੈ ਮੈਂ ਵੀ ਦੱਬ ਕੇ ਦੇਖਾਂ।
ਆ ਚੀਜ਼ ਤੇ ਵੱਜੀ ਆ ਇੱਥੇ ਆ ਦੇ।
ਸਾਲੇ ਖੇਡ ਆ।
ਆ ਦੇ ਆ ਸਵੈਲਿੰਗ ਹੋ ਗਈ।
ਦੂਜਾ ਤੇਰੇ ਗੂਠੇ, ਉਹ ਤੇਰੇ ਗੂਠੇ ਵਿੰਗੇ ਨੇ। ਹੁਣ ਉਹ ਤੋਂ ਵੀ ਨਾ ਪਤਾ।
ਕਿੱਟੇ ਆ।
ਆ ਦੇਖ ਆ ਚੀਜ਼ ਇੱਥੇ ਵੱਜੀ ਹੈ।
ਦੂਜਾ ਪੈਰ ਦਿਖਾਈ, ਦੂਜਾ ਪੈਰ ਕਰ। ਇਹਦਾ ਇੱਧਰ ਦੇ ਗੂਠਾ ਵੀ ਵਿੰਗਾ ਹੀ ਆ।
ਆਹੋ, ਇਹ ਆਪ ਹੀ ਮੰਗਵਾ।
ਨੰਨੇ ਨਾ ਵੀ।
ਮਾਰਚ ਜੀ ਕਰਦਾ ਮੈਂ, ਰੁਕ ਜਾ, ਏਦਾਂ ਠੀਕ ਹੋ ਜਾਊਗਾ ਜਲਦੀ। ਕੋਈ ਨਾ, ਇੰਨੀ ਕੁ ਤਾਂ ਚੱਲਦੀ ਰਹਿੰਦੀ ਹੁਣ ਆਪਾਂ ਤਾਂ ਤੁਸੀਂ ਕਹੋ ਵੀ ਜਾਣ ਕੇ ਮਾਰੇ ਕੋਕਰੋਚ ਦਾ ਤਾਂ ਮੈਂ ਭੁਰਜੀ ਬਣਾ
ਗੈਸ ਬੰਦ ਕਰਤਾ।
ਉੱਥੇ ਉਹ ਪਲੇਟ ਪਈ ਆ ਉਹ ਅੰਬਾਂ ਵਾਲੀ, ਉੱਥੇ ਉਹਦੇ ਭਾਂਡਾ ਢਕਿਆ।
ਤੇਰੇ ਕਰਕੇ ਹੋਇਆ ਜੋ ਹੋਇਆ।
ਇੱਥੇ ਮਾਰ ਸਾਢੇ ਪੰਜ ਛੇ ਫਿਰ ਜਾਓ ਕਰ। ਰੁਕ ਜਾ 2 ਮਿੰਟ, 2 ਮਿੰਟ।
ਨੰਨੇ ਇੰਨਾ ਕੁੱਤੇ ਘਰ ਨਹੀਂ ਮਲੀਦਾ ਇੰਨਾ।
ਇਹ ਚੱਪਲਾਂ ਇਹਨੇ ਬੂਟ ਪਾ ਕੇ ਰੱਖੇ ਸਾਲੇ ਤੇ ਜਿਹੜੇ ਉਹ ਪਾਉਂਦੇ ਆ ਨਾ। ਟੱਟੀ ਕੱਢਤੀ ਵਿਚਾਰੇ ਨੇ।
ਮੈਂ ਬਾਹਰ ਕੱਢ ਕੇ ਕਰ ਦਿੰਦੀ ਉਹਦੇ ਮਾਰ ਦਿੰਦੀ। ਹੁਣ ਉੱਥੇ ਗੰਦ ਮਾਰਤਾ, ਹੁਣ ਮੈਨੂੰ ਗੁੱਸਾ ਚੜ ਰਿਹਾ ਵਾ।
ਕੋਕਰੋਚ ਨੂੰ ਬਾਹਰ ਕੱਢ ਕੇ ਉਹਨੂੰ ਪੋਚਾ ਲਾ ਦੇ ਫਟਾਫਟ, ਮੈਨੂੰ ਫੜਾ ਦੇ। ਚੱਲ ਲੱਗ ਜਾ।
ਲੈ।
ਗਾਇਸ, ਕੋਈ ਨਾ, ਰੀਤੇ ਲਾ ਦੇ ਫਟਾਫਟ। ਸਾਲੇ ਬਾਹਰ ਕੱਢਦਾ, ਇੱਥੇ ਹੀ ਰੱਖਤਾ।
ਕੋਈ ਨਾ।
ਪੋਚਾ ਮਾਰਦੇ, ਇੱਥੇ ਲੈ ਕੇ ਫਟਾਫਟ। ਤੋਂ ਹੁਣ ਲੜ ਲੁੜ ਕੇ, ਲੜ ਲੁੜ ਕੇ ਕਹੀ ਜਾਂਦਾ ਮੰਮਾ ਦਰਦ ਗਾਇਸ ਘਟਿਆ ਪੈਰ ਦਾ, ਹੁਣ ਗੁੱਟ ਦੁਖਣ ਲੱਗ ਗਿਆ ਮੰਮਾ ਦਾ।
ਗਾਇਸ ਦੇਖੋ, ਜਿਵੇਂ ਆਪਾਂ ਸ਼ੱਕਰ ਛੱਡ ਦਿੰਦੇ ਆ ਤੇ ਉਹਦੇ ਵਿੱਚ ਘਿਓ ਬਹੁਤ ਜ਼ਿਆਦਾ ਪਾਇਆ ਹੁੰਦਾ ਵਾ ਤੇ ਸ਼ੱਕਰ ਆਪਣੇ ਜੰਮ ਜਾਂਦੀ ਆ, ਹਨਾ?
ਅੱਛਾ ਜੀ, ਬੜੀ ਘੈਂਟ ਮਾਰੀ ਸੀ।
ਤੇ ਤੁਸੀਂ ਤਵਾ ਰੱਖ ਕੇ, ਗੈਸ ਚਲਾ ਕੇ, ਠੀਕ ਆ, ਮਤਲਬ ਤੁਹਾਡੇ ਕੋਲੇ ਤੁਹਾਡੀ ਜਿੰਨੀ ਵੀ ਮਰਜ਼ੀ ਸ਼ੱਕਰ ਬਚੀ ਆ, ਠੀਕ ਆ, ਉਹ ਕੱਢ ਲੈਣੀ ਤੁਸੀਂ ਤੇ ਉਹਦੇ ਚ ਵਿੱਚੋਂ ਤੁਸੀਂ ਚਮਚਾ ਮਾਰ ਲੈਣਾ।
ਅੱਸੀਆਂ ਅੱਸੀਆਂ ਬਰੋ, ਅੱਸੀਆਂ। ਹੋਰ ਕੁਛ? ਤੇ ਦੋਸਤੋ, ਅੱਜ ਫੇਰ ਆਪਾਂ ਗਾਇਸ ਆ ਭਿੰਡੀ ਦੀ ਸਬਜ਼ੀ ਲਿੱਤੀ, ਨਾਲ ਸਲਾਦ, ਨਾਲ ਮੈਂਗੋ। ਗਾਇਸ, ਆ ਗਈ ਆ ਡਲੇ ਬੜੇ ਪਏ ਰੀਤੇ ਤੇ।
ਸ਼ੱਕਰ ਆ, ਸ਼ੱਕਰ। ਇਹ ਸਾਡੀ ਦੇਸੀ ਸ਼ੱਕਰ ਆ।
ਦੇਸੀ ਨੂੰ ਕਿ ਤੂੰ ਆਪ ਬਣਾਈ ਸੀ? ਤੇ ਚਲੋ ਦੋਸਤੋ, ਆਪਾਂ ਰੋਟੀ ਖਾਣੇ ਆ, ਰੋਟੀ ਖਾ ਕੇ ਤੁਹਾਨੂੰ ਫਿਰ ਮਿਲਦੇ ਆ।